ਅੰਮ੍ਰਿਤਪਾਲ ਸਿੰਘ ਇੱਕ ਧਾਰਮਿਕ ਮੁਖੌਟੇ ਦੇ ਹੇਠਾਂ ਪਿਛਲੇ ਲੰਬੇ ਸਮੇਂ ਤੋਂ ਇਹਨੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ। ਇਹਨੇ ਸੰਵਿਧਾਨ ਦੇ ਖਿਲਾਫ ਨੌਜਵਾਨਾਂ ਨੂੰ ਲੜਾ ਕੇ ਬਹੁਤ ਵੱਡੇ ਵੱਡੇ ਪਰਚਿਆਂ ਦੇ ਵਿੱਚ ਸਾਡੇ ਨੌਜਵਾਨ ਜਿਹੜੇ ਹੈਗੇ ਆ ਉਹ ਜੇਲ੍ਹਾਂ 'ਚ ਬੰਦ ਕਰਾ ਕੇ ਅੱਜ ਇਹ ਸੰਵਿਧਾਨ ਦੀ ਸਹੁੰ ਚੁੱਕਦਾ ਆ। ਅੱਜ ਇਹ ਹਾਲੇ ਤਾਂ ਇਲੈਕਸ਼ਨ ਲੜਨਾ ਬਾਅਦ ਦੀ ਗੱਲ ਆ, ਇਹ ਸਾਰੀ ਜਿਹੜੀ ਆਈਡੀਓਲੋਜੀ ਆਪਣੀ ਹੈਗੀ ਆ, ਜਿੱਦਾਂ ਇਹ ਦੇਸ਼ ਨੂੰ ਵੱਖ ਕਰਨ ਦੀ ਗੱਲ ਕਰਦਾ ਸੀਗਾ, ਜਿੱਦਾਂ ਇਹ ਖਾਲਿਸਤਾਨ ਦੀ ਗੱਲ ਕਰਦਾ ਸੀ, ਸਾਰੀਆਂ ਚੀਜ਼ਾਂ ਤੋਂ ਮੁੱਕਰ ਕੇ ਅੱਜ ਇਹਨੇ ਸੰਵਿਧਾਨ ਦੀ ਸਹੁੰ ਚੁੱਕੀ ਆ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਹੋਏ, ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦੇ ਹੋਏ, ਭਾਰਤ ਦੇ ਸੰਵਿਧਾਨ ਦੀ, ਭਾਰਤ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਖਾ ਕੇ ਇਲੈਕਸ਼ਨ ਲੜਨ ਦੀ ਪਰਮਿਸ਼ਨ ਮੰਗਦਾ। ਇੱਕ ਪਾਸੇ ਤਾਂ ਤੂੰ ਸਾਰੇ ਸਾਡੇ ਨੌਜਵਾਨ ਵੀਰ ਜਿਹੜੇ ਨੇ ਉਹਨਾਂ ਨੂੰ ਸਟੇਟ ਨਾਲ ਲੜਵਾਇਆ, ਤੂੰ ਉਹਨਾਂ ਨੂੰ ਹਥਿਆਰਬੰਦ ਸੰਘਰਸ਼ ਵਾਸਤੇ ਉਕਸਾਇਆ, ਔਰ ਹੁਣ ਤੂੰ ਆ ਕੇ ਜਦੋਂ ਸਾਰਾ ਸਾਡਾ ਨੌਜਵਾਨ ਤਬਕਾ ਤੂੰ ਅੰਦਰ ਕਰਵਾ ਦਿੱਤਾ ਆ ਵੱਡੇ ਵੱਡੇ ਕੇਸਾਂ ਦੇ ਵਿੱਚ, ਉਹਨਾਂ ਦੀਆਂ ਪੈਰਵਾਈਆਂ ਨਹੀਂ ਹੋ ਰਹੀਆਂ, ਤੇ ਹੁਣ ਤੂੰ ਆਪ ਸੰਵਿਧਾਨ ਦੀ ਸਹੁੰ ਚੱਕ ਕੇ ਆਪ ਤੂੰ ਇਲੈਕਸ਼ਨ ਲੜਨ ਜਾ ਰਿਹਾ, ਆਪ ਤੂੰ MP ਲੜਨ ਜਾ ਰਿਹਾ। ਕੀ ਤੇਰਾ ਟਾਰਗੇਟ ਇਹੀ ਸੀਗਾ ਕਿ ਸਟੇਟ ਨੂੰ ਡਿਸਟਰਬ ਕਰਕੇ, ਨੌਜਵਾਨਾਂ ਨੂੰ ਫਸਾ ਕੇ ਤੇ ਤੂੰ ਬਾਅਦ ਦੇ ਵਿੱਚ MP ਲੜਨਾ? ਇਹ ਚੀਜ਼ਾਂ ਜਿਹੜੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਮੇਰਾ ਮਕਸਦ ਹੈਗਾ ਜੇ ਇਹ ਹੁਣ ਇੱਥੇ ਇਲੈਕਸ਼ਨ ਲੜਨਾ ਚਾਹੁੰਦਾ ਤੇ ਲੋਕਾਂ ਨੂੰ ਘੱਟੋ ਘੱਟ ਸਵਾਲ ਤਾਂ ਦੱਸੀਏ, ਲੋਕਾਂ ਨੂੰ ਦੱਸੀਏ ਤਾਂ ਸਹੀ ਇਹਨੇ ਕੀਤਾ ਕੀ ਆ ਤੁਹਾਡੇ ਨਾਲ। ਤੁਹਾਡੇ ਬੱਚਿਆਂ ਨੂੰ ਇਹਨੇ ਗੁੰਮਰਾਹ ਕੀਤਾ, ਤੁਹਾਡੇ ਬੱਚਿਆਂ ਨੂੰ ਇਹਨੇ ਅੰਦਰ ਕਰਵਾਇਆ। 751 ਦੇ ਪਰਚਿਆਂ ਦੇ ਵਿੱਚ 30-30 ਨੌਜਵਾਨ ਬੈਠੇ ਨੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ। 751 ਦਾ ਪਰਚਾ ਕੀ ਹੁੰਦਾ ਜੀ? ਥਾਣੇ ਦੇ ਵਿੱਚੋਂ ਦੀ ਸਕੂਟਰ ਦੀ ਆਰਸੀ ਦੇ ਕੇ ਮੈਨੂੰ ਜੋ ਪਤਾ ਲੱਗਿਆ ਉਹਦੀ ਜ਼ਮਾਨਤ ਹੋ ਜਾਂਦੀ ਹੈ। ਉਹ ਮੁੰਡੇ 1 ਸਾਲ ਤੋਂ ਅੰਦਰ ਬੈਠੇ ਨੇ, ਕੀ ਕਸੂਰ ਹੈ ਉਹਨਾਂ ਨੂੰ? ਉਹਨਾਂ ਦੀ ਪੈਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਇੱਕ ਕੈਂਡੀਡੇਟ ਬਣ ਕੇ ਹੀ ਸਾਹਮਣੇ ਰੱਖੀਆਂ ਜਾ ਸਕਦੀਆਂ ਨੇ। ਤੇ ਜੇ ਇਹ ਇੰਨੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਇੰਨੇ ਨੌਜਵਾਨਾਂ ਨੂੰ ਫਸਾ ਕੇ ਤੇ ਆਪ ਇਹ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰ ਰਿਹਾ, ਤੇ ਇਹਦੇ ਸਾਹਮਣੇ ਕੈਂਡੀਡੇਟ ਬਣ ਕੇ ਇਹਦੀ ਜਿਹੜੀਆਂ ਕਰਤੂਤਾਂ ਇਹਨੇ ਕੀਤੀਆਂ ਨੇ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਨੂੰ ਜਗ ਜ਼ਾਹਰ ਕਰਾਂਗੇ। ਜਿਸ ਹਿਸਾਬ ਦੀ ਇਹ ਸਟੇਟ ਦੇ ਨਾਲ ਜੰਗ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਹਿਸਾਬ ਦੀ ਲੜਾਈ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਹੁਣ ਭੱਜਿਆ ਕਿਉਂ ਆ ਲੜਾਈ ਤੋਂ? ਅੱਜ ਜਦੋਂ ਸਟੇਟ ਦਾ ਡੰਡਾ ਮਜ਼ਬੂਤ ਹੋ ਗਿਆ, ਅੱਜ ਇਹ ਕਹਿੰਦਾ ਜੀ ਮੈਨੂੰ ਖੂਨ ਦੀਆਂ ਉਲਟੀਆਂ ਤੇ ਮੈਨੂੰ ਖੂਨ ਦੀਆਂ ਟੱਟੀਆਂ ਲੱਗ ਗਈਆਂ ਨੇ, ਮੈਂ ਭੁੱਖ ਹੜਤਾਲ ਕਰਦਾ ਆ, ਮੈਂ ਹੁਣ ਸੰਵਿਧਾਨ। ਇਹ ਤਾਂ ਇੱਕ ਜਿੱਦਾਂ ਮਤਲਬ ਇੱਕ ਇਲਤੀ ਜਵਾਕ ਹੁੰਦਾ ਨਾ, ਜਿਹਨੇ ਇਲਤ ਤਾਂ ਕਰ ਲਈ ਆ ਤੇ ਹੁਣ ਇਲਤ ਦੀ ਮਾਫੀ ਮੰਗਣੀ ਆ ਤੇ ਬਸ ਤਰਲੋ ਮੱਛੀ ਹੋਇਆ, ਜਾਂ ਤਾਂ ਮੈਨੂੰ ਜੀ ਖੂਨ ਦੀਆਂ ਉਲਟੀਆਂ ਲੱਗੀਆਂ ਮੈਨੂੰ ਛੁੱਟੀ ਦੇ ਦਿਓ, ਮੈਂ ਇਲੈਕਸ਼ਨ ਦੀ ਨੋਮੀਨੇਸ਼ਨ ਭਰਨੀ ਹੈ ਮੈਨੂੰ 7 ਦਿਨ ਦੀ ਛੁੱਟੀ ਦੇ ਦਿਓ, ਮੈਂ ਹੁਣ ਜੀ ਇਲੈਕਸ਼ਨ ਲੜੂੰਗਾ ਮੈਨੂੰ ਬਾਹਰ ਕੱਢੋ। ਇਸ ਤਰੀਕੇ ਦੇ ਜਿਹੜੇ ਬਹੁਤ ਸਾਡੇ ਸੰਘਰਸ਼ੀ ਯੋਧੇ ਜਿਹੜੇ ਲੜੇ ਨੇ ਸਟੇਟ ਦੇ ਨਾਲ, ਜਥੇਦਾਰ ਹਵਾਰਾ ਕਿਉਂ ਉਹਨਾਂ ਦੀ ਨੋਮੀਨੇਸ਼ਨ ਨਹੀਂ ਹੋ ਸਕਦੀ? ਜਥੇਦਾਰ ਰਾਜੋਆਣਾ ਸਾਹਿਬ ਦੀ ਨੋਮੀਨੇਸ਼ਨ ਨਹੀਂ ਹੋ ਸਕਦੀ? 28 ਬੰਦੂਕਾਂ ਸੀ ਜਿਸ ਦਿਨ ਇਹ ਦੌੜਿਆ ਇਹਦੇ ਕੋਲ। 28 ਬੰਦੂਕਾਂ ਹੋਣ ਦੇ ਬਾਅਦ ਵੀ ਇਹ ਬਿਨਾਂ ਮੁਕਾਬਲਾ ਕਰਕੇ ਭੱਜ ਗਿਆ। ਇੱਕ ਪਾਸੇ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਫੋਟੋ ਦਾ ਰੂਪ ਧਾਰਦਾ ਆ, ਪਲਾਸਟਿਕ ਸਰਜਰੀਆਂ ਕਰਵਾਉਂਦਾ ਆ, ਉਸੇ ਤਰੀਕੇ ਦਾ ਬਾਣਾ ਪਾਉਂਦਾ ਆ, ਰੋਡੇ ਜਾ ਕੇ ਦਸਤਾਰਬੰਦੀ ਕਰਵਾਉਂਦਾ, ਆਪਣੇ ਆਪ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਘੋਸ਼ਿਤ ਕਰਦਾ। ਸੰਤ ਬਾਬਾ ਜਰਨੈਲ ਸਿੰਘ ਜੀ ਉਹ ਨੇ ਜਿਨ੍ਹਾਂ ਦੀ ਫੋਟੋ ਆਪਾਂ ਕਹਿੰਦੇ ਆ ਨਾ ਤਸਵੀਰ ਡਰਾਵੇ ਵੈਰੀ ਨੂੰ, ਤੇ ਉਹੀ ਤਸਵੀਰ ਬਣ ਕੇ ਜਿੰਦੀ ਜਾਗਦੀ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਤਸਵੀਰ ਬਣ ਕੇ ਸੜਕਾਂ ਤੇ ਭੱਜਦਾ ਫਿਰਿਆ, ਰੇਹੜੀਆਂ ਤੇ ਭੱਜਦਾ ਫਿਰਿਆ। ਇਹਨੇ ਉਸ ਅਕਸ ਦਾ ਜਲੂਸ ਕੱਢਿਆ ਇਹਨੇ ਉਸ ਅਕਸ ਦਾ, ਤੇ ਹੁਣ ਇਹ ਸੰਵਿਧਾਨ ਦੀ ਸਹੁੰ ਚੱਕ ਕੇ ਤੇ ਇਲੈਕਸ਼ਨ ਲੜਨ ਨੂੰ ਫਿਰਦਾ। ਇਹੀ ਕੰਮ ਤੂੰ ਪਹਿਲਾਂ ਕਿਉਂ ਨਹੀਂ ਕੀਤਾ? ਸਾਰੇ ਪੰਜਾਬ ਨੂੰ ਡਿਸਟਰਬ ਕਰਕੇ, ਨੌਜਵਾਨਾਂ ਨੂੰ ਖਰਾਬ ਕਰਕੇ, ਤੇ ਹੁਣ ਤੂੰ ਇਕੱਲਾ ਐਮਪੀ ਬਣਨ ਨੂੰ ਜਾ ਰਿਹਾ। ਤੇ ਇਹ ਜਿਹੜੀਆਂ ਇਹਦੀਆਂ ਕਰਤੂਤਾਂ ਨੇ, ਇਹ ਜਗਜ਼ਾਹਰ ਹੋਣੀਆਂ ਚਾਹੀਦੀਆਂ, ਇਹਨਾਂ ਤੇ ਸਵਾਲ ਚੱਕਿਆ ਜਾਣਾ ਚਾਹੀਦਾ। ਉਹ ਇਹਨਾਂ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਸੀਗਾ, ਭਰਤੀ ਸੀਗਾ, ਔਰ ਉਸ ਨੇ ਜਦੋਂ ਉਹਨੂੰ ਤੋੜ ਲੱਗਿਆ ਨਸ਼ੇ ਦਾ, ਔਰ ਉਹਨੂੰ ਇਹਨਾਂ ਨੇ ਜੋ ਵੀ ਦਵਾਈਆਂ ਦਿੱਤੀਆਂ, ਉਹਨਾਂ ਦਵਾਈਆਂ ਨਾਲ ਉਹਦਾ ਇਲਾਜ ਨਹੀਂ ਹੋ ਸਕਿਆ। ਜਦੋਂ ਉਹਨੂੰ ਤੋੜ ਲੱਗੀ ਹੈ, ਤੋੜ ਲੱਗਣ ਤੋਂ ਬਾਅਦ ਇਹਨਾਂ ਨੇ ਉਹਨੂੰ ਕੁੱਟਿਆ, ਕੁੱਟ ਕੇ ਉਹਦੇ ਪਿਛਲੇ ਭਾਗ ਦੇ ਵਿੱਚ ਇਹਨਾਂ ਨੇ ਡਾਂਗ ਦਿੱਤੀ, 13 ਟਾਂਕੇ ਲੱਗੇ ਨੇ ਉਸ ਨੌਜਵਾਨ ਦੇ। ਇਸ ਤਰੀਕੇ ਨਾਲ ਇਹ ਨੌਜਵਾਨਾਂ ਦਾ ਨਸ਼ਾ ਛੁਡਾਉਂਦੇ ਸੀ। ਜਰਨੈਲ ਸਿੰਘ ਜੀ ਦੀ ਇਹਨੇ ਕਾਪੀ ਕੀਤੀ, ਸਭ ਤੋਂ ਵੱਡੀ ਕਾਪੀ ਜਦੋਂ ਇਹਨੇ ਕੀਤੀ, ਰੋਡੇ ਪਿੰਡ ਜਾ ਕੇ ਆਪਣੀ ਦਸਤਾਰਬੰਦੀ ਕਰਾਈ। ਉੱਥੇ ਰੋਡੇ ਪਿੰਡ ਨਾਲ ਇਹਦਾ ਲੈਣਾ ਦੇਣਾ ਕੋਈ ਨਹੀਂ ਸੀ, ਆਪਣੇ ਆਪ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਪੇਸ਼ ਕਰਨਾ ਚਾਹੁੰਦਾ ਸੀ। ਇਹਦੇ IT cell ਨੇ ਪੂਰਾ ਉਹ ਕੰਮ ਕੀਤਾ, ਇੱਕ ਪਾਸੇ ਸੰਤ ਬਾਬਾ ਜਰਨੈਲ ਸਿੰਘ ਜੀ ਤੇ ਇੱਕ ਪਾਸੇ ਇਹਦੀਆਂ ਫੋਟੋਆਂ ਲਗਾ ਕੇ। ਮੈਂ ਇਹਦੇ IT cell ਨੂੰ ਪੁੱਛਣਾ ਚਾਹੁੰਦਾ ਆ, ਇਹਦੇ ਜਿਹੜੇ ਅਨੁਯਾਈ ਨੇ ਉਹਨਾਂ ਨੂੰ ਪੁੱਛਣਾ ਚਾਹੁੰਦਾ, ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਪੰਜਾਬ ਦਾ ਸੀਐਮ ਬਣਨ ਦਾ ਆਫਰ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਕਿਸੇ ਵੀ ਦੇਸ਼ ਦੀ ਨਾਗਰਿਕਤਾ ਲੈਣ ਦਾ ਆਫਰ ਸੀ, ਸੰਤ ਬਾਬਾ ਜਰਨੈਲ ਸਿੰਘ ਨੂੰ ਅੰਤਹੀਨ ਪੈਸੇ ਦੀ ਆਫਰ ਸੀ। ਆਖਰੀ ਸਾਹ ਤੱਕ ਲੜੇ ਨੇ ਉਹ, ਉਹਨਾਂ ਨੇ ਸੀਨੇ ਤੇ ਗੋਲੇ ਖਾਧੇ ਨੇ ਪਰ ਭੱਜੇ ਨਹੀਂ। ਇਹ ਬੰਦਾ ਤਾਂ ਹਾਲੇ ਤਾਂ ਪਹਿਲੀਆਂ ਨੇ। ਜੇ ਤੂੰ ਜੰਗ ਲੜਨ ਆਇਆ ਅੰਮ੍ਰਿਤਪਾਲ ਸਿਆਂ ਤੇ ਜੰਗ ਲੜਨੀ ਆ, ਤੇ ਹਾਲੇ ਤਾਂ ਪਹਿਲੀਆਂ ਵੀ ਨਹੀਂ ਹੋਈਆਂ। ਤੂੰ ਪਹਿਲੀਆਂ ਦੇ ਵਿੱਚ 28 ਬੰਦੂਕਾਂ ਛੱਡ ਕੇ ਗਿਆ, 28 ਬੰਦੂਕਾਂ ਤੇਰੇ ਕੋਲ ਸੀ। ਸੰਤ ਬਾਬਾ ਜਰਨੈਲ ਸਿੰਘ ਜਿਸ ਹਿਸਾਬ ਨਾਲ ਸਟੇਟ ਨਾਲ ਲੜੇ ਨੇ, ਤੂੰ ਉਹਨਾਂ ਦਾ ਰੂਪ ਧਾਰਦਾ ਆ ਤੇ ਰੂਪ ਧਾਰ ਕੇ ਤੂੰ 28 ਬੰਦੂਕਾਂ ਛੱਡ ਕੇ ਭੱਜਦਾ, ਤੇਰੇ ਤੋਂ ਇੱਕ ਗੋਲੀ ਨਹੀਂ ਚੱਲੀ। ਇਹ ਨੌਜਵਾਨਾਂ ਨੂੰ ਸਿਰਫ ਗੁੰਮਰਾਹ ਕਰਨਾ ਤੇ ਨੌਜਵਾਨਾਂ ਨੂੰ ਸਿਰਫ ਸਟੇਟ ਦੇ ਖਿਲਾਫ ਭੜਕਾ ਕੇ, ਤੇ ਇਹਦਾ ਰਾਜਨੀਤਿਕ ਮਕਸਦ ਸੀਗਾ, ਉਸ ਮਕਸਦ ਤੇ ਆ ਚੁੱਕਿਆ।
ਕੀ ਲੱਗਦਾ ਸੰਤਾਂ ਨੇ ਆਪਣੇ ਸੀਐਮ ਦਾ ਅਹੁਦਾ ਵੀ ਠੁਕਰਾਤਾ ਹੀ ਦੱਸਿਆ ਜਾ ਰਿਹਾ ਵਾ, ਹੋਰ ਵੀ ਵੱਡੀਆਂ ਵੱਡੀਆਂ ਚੀਜ਼ਾਂ ਠੁਕਰਾਈਆਂ ਤੇ ਇਹਨਾਂ ਦੇ ਵਿੱਚ ਕੰਪੈਰੀਜ਼ਨ ਕਿਸ ਤਰ੍ਹਾਂ ਦਾ ਵਾ?
ਜੀ। ਇਹ ਤਾਂ ਜੀ ਦੇਖੋ, ਇਹ ਤਾਂ ਹੁਣ ਸਾਫ਼ ਸਪਸ਼ਟ ਹੋ ਗਿਆ। ਪਹਿਲਾਂ ਮੈਂ ਇਕੱਲਾ ਹੀ ਸੀ ਪੰਜਾਬ ਦੇ ਵਿੱਚ ਜਿਹੜਾ ਇਹਦੇ ਖਿਲਾਫ ਬੋਲ ਰਿਹਾ ਸੀ, ਇਹਦੀਆਂ ਚੀਜ਼ਾਂ ਨੂੰ ਉਜਾਗਰ ਕਰ ਰਿਹਾ ਸੀ। ਹੁਣ ਤਾਂ ਇਹ ਸਾਫ਼ ਸਪਸ਼ਟ ਹੋ ਗਿਆ ਕਿ ਸਿਰਫ ਇੱਕ ਇਲੈਕਸ਼ਨ ਲੜਨ ਲਈ, ਜੇ ਇਹ ਪਹਿਲਾਂ ਕਹਿੰਦਾ ਹੈ ਕਿ ਮੈਂ ਦੇਸ਼ ਦਾ ਨਾਗਰਿਕ ਹੀ ਨਹੀਂ ਆ, ਮੈਂ ਇਸ ਸੰਵਿਧਾਨ ਨੂੰ ਨਹੀਂ ਮੰਨਦਾ, ਇਹਨੇ ਸੰਵਿਧਾਨ ਦੇ ਬਾਰੇ ਬੜਾ ਕੁਝ ਕਿਹਾ, ਇਹਨੇ ਕਿਹਾ ਪਾਸਪੋਰਟ ਜਿਹੜਾ ਹੈ ਉਹ ਇੱਕ ਸਿਰਫ ਟਰੈਵਲ ਡਾਕੂਮੈਂਟ ਹੈਗਾ, ਇਹ ਦੇਸ਼ ਕਹਿੰਦਾ ਅੰਮ੍ਰਿਤਪਾਲ ਕਿ ਸਾਡਾ ਨਹੀਂ ਹੈਗਾ। ਤੇ ਹੁਣ ਜਦੋਂ ਲੜਨ ਦੀ ਗੱਲ ਆਈ ਆ ਤੇ ਤੂੰ ਪਹਿਲੀਆਂ ਦੇ ਵਿੱਚ ਹੀ ਭੱਜ ਰਿਹਾ। ਇੱਕ ਪਾਸੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ, ਜਿਨ੍ਹਾਂ ਨੂੰ ਸਟੇਟ ਦਾ ਸੀਐਮ ਬਣਨ ਦਾ ਆਫਰ ਸੀ ਔਰ ਬਿਨਾਂ ਇਲੈਕਸ਼ਨ ਤੋਂ ਬਣਨ ਦਾ ਆਫਰ ਸੀਗਾ, ਉਹਨਾਂ ਨੇ ਤਾਂ ਉਹਨੂੰ ਲੱਤ ਮਾਰਤੀ, ਤੇ ਤੂੰ ਸਿਰਫ ਇੱਕ ਜੇਲ੍ਹ ਦੇ ਵਿੱਚੋਂ ਦੀ ਬਾਹਰ ਹੋਣ ਵਾਸਤੇ, ਹਾਲੇ ਸਾਲ ਹੋਇਆ ਇਹਨੂੰ ਜੇਲ੍ਹ 'ਚ ਗਏ ਨੂੰ, ਸਿਰਫ ਜੇਲ੍ਹ 'ਚੋਂ ਬਾਹਰ ਹੋਣ ਵਾਸਤੇ ਤੂੰ ਹਕੂਮਤ ਦੀ ਲੱਤ ਦੇ ਥੱਲੋਂ ਦੀ ਲੰਘਿਆ ਵੀਰ। ਤੂੰ ਸਾਰਾ ਉਹ ਸੰਘਰਸ਼ੀ ਯੋਧੇ ਭਾਈ ਰਾਜੋਆਣਾ ਸਾਹਿਬ ਨੂੰ ਜਦੋਂ ਮਾਫੀ ਦੀ ਗੱਲ ਹੁੰਦੀ ਆ, ਪਿੱਛੇ ਜਿਹੜੀ ਚੱਲੀ ਆ ਤੇ ਅਮਿਤ ਸ਼ਾਹ ਸੰਸਦ ਦੇ ਵਿੱਚ ਖੜ੍ਹ ਕੇ ਕਹਿੰਦਾ ਆ ਕਿ ਭਾਈ ਰਾਜੋਆਣਾ ਸਾਹਿਬ ਮਾਫੀ ਮੰਗਣਗੇ ਤਾਂ ਉਹਨਾਂ ਨੂੰ ਮਾਫ ਕੀਤਾ ਜਾਏਗਾ, ਤੇ ਉਹਨਾਂ ਨੇ ਇੱਕ ਬਾ ਕਮਾਲ ਚਿੱਠੀ ਲਿਖੀ ਆ। ਮੈਂ ਕਹਿੰਦਾ ਉਸ ਮਰਦ ਦੇ ਪੁੱਤਰ ਨੇ ਸਟੇਟ ਨੂੰ ਠੋਕ ਕੇ ਜਵਾਬ ਦਿੱਤਾ ਉਸ ਚਿੱਠੀ ਦੇ ਅੰਦਰ ਕਿ ਅਸੀਂ ਤੁਹਾਡੀ ਲੱਤ ਦੇ ਹੇਠੋਂ ਦੀ ਲੰਘਣਾ। ਔਰ ਇਹ ਰਾਜੋਆਣਾ ਸਾਹਿਬ ਪਿਛਲੇ 28-30 ਸਾਲਾਂ ਤੋਂ ਅੰਦਰ ਨੇ, ਔਰ ਉਹ ਮਰਦ ਦਾ ਬੱਚਾ ਕਹਿੰਦਾ ਹੈ ਕਿ ਇੱਥੇ ਹੀ ਮਰ ਜਾਂਗੇ ਪਰ ਤੁਹਾਡੀ ਲੱਤ ਦੇ ਥੱਲੋਂ ਨਹੀਂ ਲੰਘਣਾ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਆ, ਜਿਹੜਾ ਨੌਜਵਾਨਾਂ ਨੂੰ ਆਪਣੇ ਨਾਲ ਰਲਾ ਕੇ ਤੇ ਉਹਨਾਂ ਨੌਜਵਾਨਾਂ ਨੂੰ ਫਸਾ ਕੇ ਤੇ ਆਪ ਜਾ ਕੇ ਹੁਣ ਇਲੈਕਸ਼ਨ ਲੜਨ ਨੂੰ ਤਿਆਰ ਹੋ ਰਿਹਾ ਹੈ, ਤੇ ਇਹ ਕਾਪੀ ਕਰਦਾ ਉਹਨਾਂ ਦੀ, ਉਹਨਾਂ ਯੋਧਿਆਂ ਦੀ, ਉਹਨਾਂ ਸੂਰਮਿਆਂ ਦੀ।
ਗਿੱਦਰੀ।
ਇਹ ਗੱਦਾਰੀ ਆ ਜੀ। ਇਹ ਉਹਨਾਂ ਨੇ ਜੋ ਇੱਕ ਘੜਿਆ ਨਾ, ਇੱਕ ਐਗਜ਼ਾਮਪਲ ਘੜਿਆ ਆ, ਉਹਨਾਂ ਨੇ ਜੋ ਆਪਣਾ ਲੜਾਈ ਲੜੀ ਆ, ਇਹ ਸਾਫ਼ ਸਾਫ਼ ਉਹਨਾਂ ਯੋਧਿਆਂ ਦੀ ਲੜਾਈ ਦੇ ਨਾਲ ਗੱਦਾਰੀ ਆ। ਉਹਨਾਂ ਦੇ ਕੀ ਜਿਹੜੇ ਉਹਨਾਂ ਨੇ ਐਗਜ਼ਾਮਪਲ ਸੈੱਟ ਕੀਤੇ ਨਾ, ਉਹਨਾਂ ਦੇ ਨਾਲ ਗੱਦਾਰੀ ਆ।
ਉਹਨਾਂ ਦੇ ਸੁਪਨੇ।
ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਸੁਪਨੇ ਜਿਹੜੇ ਆ ਨਾ, ਜੋ ਉਹਨਾਂ ਨੇ ਸੁਪਨੇ ਲਏ ਨੇ, ਇਹ ਗੱਦਾਰ ਆ ਜੀ। ਇਹ ਸਾਰਾ ਪਿਛਲਾ ਜਿੰਨਾ ਵੀ ਸਾਡਾ ਸੰਘਰਸ਼ ਚੱਲਿਆ, ਪੂਰਾ ਸੰਘਰਸ਼ 84 ਤੋਂ ਲੈ ਕੇ 92 ਤੱਕ ਦਾ, ਇਹ ਉਸ ਪੂਰੇ ਸੰਘਰਸ਼ ਦਾ ਗੱਦਾਰ ਆ ਜੀ। ਸਿੰਘ ਦੁਆਬੀ ਦੇ ਨਾਮ ਤੋਂ ਜਾਣਿਆ ਜਾਂਦਾ, ਵਿਕਰਮਜੀਤ ਸਿੰਘ ਦਾ ਨਾਮ ਤੋਂ ਮੈਂ ਆਪਣਾ ਨੋਮੀਨੇਸ਼ਨ ਫਾਈਲ ਕੀਤਾ ਹੈਗਾ ਔਰ ਮੈਂ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ ਔਰ ਮੇਰੀ ਨੋਮੀਨੇਸ਼ਨ ਐਕਸੈਪਟ ਹੋ ਗਈ ਹੈ ਜੀ।
ਤੇ ਕੀ ਅੰਮ੍ਰਿਤਪਾਲ ਬਾਰੇ ਕੀ ਤੁਸੀਂ ਜਾਣਕਾਰੀ ਦੇਣੀ ਚਾਹੁੰਦੇ ਜੀ? ਕੀ ਕੀ ਮੁੱਦੇ ਹੈਗੇ ਆ ਜੀ ਜਿਹੜੇ ਤੁਸੀਂ ਦੱਸਣੇ ਚਾਹੁੰਦੇ?
ਮੈਂ ਜੀ ਚੰਡੀਗੜ੍ਹ ਰਹਿੰਦਾ, ਖਡੂਰ ਸਾਹਿਬ ਸਪੈਸ਼ਲ ਮੈਂ ਆ ਕੇ ਜਿਹੜਾ ਇਲੈਕਸ਼ਨ ਲੜਨ ਦੇ ਲਈ ਨੋਮੀਨੇਸ਼ਨ ਫਾਈਲ ਕੀਤੀ ਹੈਗੀ ਆ, ਉਹਦਾ ਮੇਰਾ ਫਾਈਲ ਕਰਨ ਦਾ ਮੇਨ ਰੀਜ਼ਨ ਜਿਹੜਾ ਹੈਗਾ, ਅੰਮ੍ਰਿਤਪਾਲ ਸਿੰਘ ਇੱਕ ਧਾਰਮਿਕ ਮੁਖੌਟੇ ਦੇ ਹੇਠਾਂ ਪਿਛਲੇ ਲੰਬੇ ਸਮੇਂ ਤੋਂ ਇਹਨੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ। ਇਹਨੇ ਸੰਵਿਧਾਨ ਦੇ ਖਿਲਾਫ ਨੌਜਵਾਨਾਂ ਨੂੰ ਲੜਾ ਕੇ ਬਹੁਤ ਵੱਡੇ ਵੱਡੇ ਪਰਚਿਆਂ ਦੇ ਵਿੱਚ ਸਾਡੇ ਨੌਜਵਾਨ ਜਿਹੜੇ ਹੈਗੇ ਆ ਉਹ ਜੇਲ੍ਹਾਂ 'ਚ ਬੰਦ ਕਰਾ ਕੇ ਅੱਜ ਇਹ ਸੰਵਿਧਾਨ ਦੀ ਸਹੁੰ ਚੁੱਕਦਾ ਆ। ਅੱਜ ਇਹ ਹਾਲੇ ਤਾਂ ਇਲੈਕਸ਼ਨ ਲੜਨਾ ਬਾਅਦ ਦੀ ਗੱਲ ਆ, ਇਹ ਸਾਰੀ ਜਿਹੜੀ ਆਈਡੀਓਲੋਜੀ ਆਪਣੀ ਹੈਗੀ ਆ, ਜਿੱਦਾਂ ਇਹ ਦੇਸ਼ ਨੂੰ ਵੱਖ ਕਰਨ ਦੀ ਗੱਲ ਕਰਦਾ ਸੀਗਾ, ਜਿੱਦਾਂ ਇਹ ਖਾਲਿਸਤਾਨ ਦੀ ਗੱਲ ਕਰਦਾ ਸੀ, ਸਾਰੀਆਂ ਚੀਜ਼ਾਂ ਤੋਂ ਮੁੱਕਰ ਕੇ ਅੱਜ ਇਹਨੇ ਸੰਵਿਧਾਨ ਦੀ ਸਹੁੰ ਚੁੱਕੀ ਆ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਹੋਏ, ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦੇ ਹੋਏ, ਭਾਰਤ ਦੇ ਸੰਵਿਧਾਨ ਦੀ, ਭਾਰਤ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਖਾ ਕੇ ਇਲੈਕਸ਼ਨ ਲੜਨ ਦੀ ਪਰਮਿਸ਼ਨ ਮੰਗਦਾ। ਇੱਕ ਪਾਸੇ ਤਾਂ ਤੂੰ ਸਾਰੇ ਸਾਡੇ ਨੌਜਵਾਨ ਵੀਰ ਜਿਹੜੇ ਨੇ ਉਹਨਾਂ ਨੂੰ ਸਟੇਟ ਨਾਲ ਲੜਵਾਇਆ, ਤੂੰ ਉਹਨਾਂ ਨੂੰ ਹਥਿਆਰਬੰਦ ਸੰਘਰਸ਼ ਵਾਸਤੇ ਉਕਸਾਇਆ, ਔਰ ਹੁਣ ਤੂੰ ਆ ਕੇ ਜਦੋਂ ਸਾਰਾ ਸਾਡਾ ਨੌਜਵਾਨ ਤਬਕਾ ਤੂੰ ਅੰਦਰ ਕਰਵਾ ਦਿੱਤਾ ਆ ਵੱਡੇ ਵੱਡੇ ਕੇਸਾਂ ਦੇ ਵਿੱਚ, ਉਹਨਾਂ ਦੀਆਂ ਪੈਰਵਾਈਆਂ ਨਹੀਂ ਹੋ ਰਹੀਆਂ, ਤੇ ਹੁਣ ਤੂੰ ਆਪ ਸੰਵਿਧਾਨ ਦੀ ਸਹੁੰ ਚੱਕ ਕੇ ਆਪ ਤੂੰ ਇਲੈਕਸ਼ਨ ਲੜਨ ਜਾ ਰਿਹਾ, ਆਪ ਤੂੰ MP ਲੜਨ ਜਾ ਰਿਹਾ। ਕੀ ਤੇਰਾ ਟਾਰਗੇਟ ਇਹੀ ਸੀਗਾ ਕਿ ਸਟੇਟ ਨੂੰ ਡਿਸਟਰਬ ਕਰਕੇ ਨੌਜਵਾਨਾਂ ਨੂੰ ਫਸਾ ਕੇ ਤੇ ਤੂੰ ਬਾਅਦ ਦੇ ਵਿੱਚ MP ਲੜਨਾ? ਇਹ ਚੀਜ਼ਾਂ ਜਿਹੜੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਮੇਰਾ ਮਕਸਦ ਹੈਗਾ ਜੇ ਇਹ ਹੁਣ ਇੱਥੇ ਇਲੈਕਸ਼ਨ ਲੜਨਾ ਚਾਹੁੰਦਾ ਤੇ ਲੋਕਾਂ ਨੂੰ ਘੱਟੋ ਘੱਟ ਸਵਾਲ ਤਾਂ ਦੱਸੀਏ, ਲੋਕਾਂ ਨੂੰ ਦੱਸੀਏ ਤਾਂ ਸਹੀ ਇਹਨੇ ਕੀਤਾ ਕੀ ਆ ਤੁਹਾਡੇ ਨਾਲ। ਤੁਹਾਡੇ ਬੱਚਿਆਂ ਨੂੰ ਇਹਨੇ ਗੁੰਮਰਾਹ ਕੀਤਾ, ਤੁਹਾਡੇ ਬੱਚਿਆਂ ਨੂੰ ਇਹਨੇ ਅੰਦਰ ਕਰਵਾਇਆ। 751 ਦੇ ਪਰਚਿਆਂ ਦੇ ਵਿੱਚ 30-30 ਨੌਜਵਾਨ ਬੈਠੇ ਨੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ। 751 ਦਾ ਪਰਚਾ ਕੀ ਹੁੰਦਾ ਜੀ?
ਥਾਣੇ ਦੇ ਵਿੱਚੋਂ ਦੀ ਸਕੂਟਰ ਦੀ ਆਰਸੀ ਦੇ ਕੇ ਮੈਨੂੰ ਜੋ ਪਤਾ ਲੱਗਿਆ ਉਹਦੀ ਜ਼ਮਾਨਤ ਹੋ ਜਾਂਦੀ ਹੈ। ਉਹ ਮੁੰਡੇ 1 ਸਾਲ ਤੋਂ ਅੰਦਰ ਬੈਠੇ ਨੇ, ਕੀ ਕਸੂਰ ਹੈ ਉਹਨਾਂ ਨੂੰ? ਉਹਨਾਂ ਦੀ ਪੈਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਇੱਕ ਕੈਂਡੀਡੇਟ ਬਣ ਕੇ ਹੀ ਸਾਹਮਣੇ ਰੱਖੀਆਂ ਜਾ ਸਕਦੀਆਂ ਨੇ। ਅਤੇ ਜੇ ਇਹ ਇੰਨੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਇੰਨੇ ਨੌਜਵਾਨਾਂ ਨੂੰ ਫਸਾ ਕੇ ਅਤੇ ਆਪ ਇਹ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰ ਰਿਹਾ, ਅਤੇ ਇਹਦੇ ਸਾਹਮਣੇ ਕੈਂਡੀਡੇਟ ਬਣ ਕੇ ਇਹਦੀ ਜਿਹੜੀਆਂ ਕਰਤੂਤਾਂ ਇਹਨੇ ਕੀਤੀਆਂ ਨੇ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਨੂੰ ਜਗ ਜ਼ਾਹਰ ਕਰਾਂਗੇ ਜੀ।
ਕਿਸ ਤਰ੍ਹਾਂ ਦੇ ਕੋਈ ਇਹਨਾਂ ਦੇ ਕੋਈ ਪੁਆਇੰਟ ਹੈਗੇ ਆ ਕੋਈ ਜਿਹੜੇ ਵੀਕ ਪੁਆਇੰਟ ਤੁਸੀਂ ਤੁਹਾਡੇ ਕੋਲ?
ਸਭ ਤੋਂ ਪਹਿਲਾ ਪੁਆਇੰਟ ਤਾਂ ਇਹੀ ਹੈ ਜੀ, ਜਦੋਂ ਇਹਨੇ ਹਥਿਆਰਬੰਦ ਸੰਘਰਸ਼ ਦੀ ਗੱਲ ਕੀਤੀ ਹੈ, ਮੈਂ ਅੰਮ੍ਰਿਤਸਰ ਪਹਿਲੀ ਪ੍ਰੈਸ ਕਾਨਫਰੰਸ ਜਦੋਂ ਕੀਤੀ ਆ, ਮੈਂ ਇਹਨੂੰ ਸਵਾਲ ਪੁੱਛਿਆ ਸੀ, ਤੂੰ ਹਥਿਆਰਬੰਦ ਸੰਘਰਸ਼ ਦੀ ਗੱਲ ਕਰਦਾ ਹੈ, ਮੁੰਡਿਆਂ ਨੂੰ, ਨੌਜਵਾਨਾਂ ਨੂੰ, ਜਿਹੜੇ ਵਾਹੀ ਕਰਨ ਵਾਲੇ ਨੌਜਵਾਨ ਨੇ, ਇਹਨਾਂ ਨੂੰ ਹਥਿਆਰਾਂ ਦੀ ਟ੍ਰੇਨਿੰਗ ਕਿੱਥੋਂ ਦਵਾਏਂਗਾ, ਇਹਨਾਂ ਨੂੰ ਹਥਿਆਰ ਕਿੱਥੋਂ ਮੁਹੱਈਆ ਕਰਵਾਏਂਗਾ, ਕਿਸ ਤਰੀਕੇ ਨਾਲ ਇਹਨਾਂ ਨੂੰ ਸਿਖਲਾਈ ਕਰਵਾਏਂਗਾ, ਠੀਕ ਹੈ। ਉਸ ਤੋਂ ਬਾਅਦ ਇਹਨੇ ਅਕਾਲ ਖਾਲਸਾ ਫੌਜ ਬਣਾਈ, ਉਸ ਦੇ ਵਿੱਚ NSA ਲੱਗ ਕੇ ਉਹ ਮੁੰਡੇ ਹੁਣ ਅੰਦਰ ਨੇ, ਜ਼ਿੰਦਗੀਆਂ ਖਰਾਬ ਹੋ ਗਈਆਂ ਉਹਨਾਂ ਮੁੰਡਿਆਂ ਦੀਆਂ। ਜਦੋਂ ਅਸੀਂ ਉਸ ਟਾਈਮ ਕਿਹਾ ਸੀ ਕਿ ਤੂੰ ਜਿਹੜੀ ਫਾਈਟ ਹੈਗੀ ਆ ਉਸ ਫਾਈਟ ਨੂੰ ਤਰੀਕੇ ਨਾਲ ਲੜ, ਜੇ ਤੂੰ ਬਿਊਰੋਕ੍ਰੇਸੀ ਦੇ ਨਾਲ ਲੜਨਾ ਆ, ਸਰਕਾਰ ਦੇ ਨਾਲ ਲੜਨਾ ਆ, ਬਿਊਰੋਕ੍ਰੇਸੀ ਦੇ ਅੰਦਰ ਮੁੰਡਿਆਂ ਨੂੰ ਸਮਝਾ ਕੇ ਬੁਝਾ ਕੇ ਉਹਨਾਂ ਨੂੰ ਵੱਡੇ ਵੱਡੇ ਅਫਸਰ ਬਣਾਓ, ਉਹਨਾਂ ਨੂੰ ਬਿਊਰੋਕ੍ਰੇਸੀ ਦੇ ਅੰਦਰ ਲੈ ਕੇ ਜਾਓ, ਤਰੀਕੇ ਨਾਲ ਲੜੋ। ਪਰ ਇਹਨੇ ਰਾਹ ਚੁਣਿਆ ਸਟੇਟ ਦੇ ਨਾਲ ਟੱਕਰ ਲੈਣ ਦਾ, ਅਤੇ ਸਟੇਟ ਨਾਲ ਟੱਕਰ ਲੈਣ ਤੋਂ ਬਾਅਦ ਮੁੰਡਿਆਂ ਨੂੰ ਫਸਾ ਕੇ ਆਪ ਦੌੜ ਗਿਆ। 28 ਬੰਦੂਕਾਂ ਸੀ ਜਿਸ ਦਿਨ ਇਹ ਦੌੜਿਆ ਇਹਦੇ ਕੋਲ, 28 ਬੰਦੂਕਾਂ ਹੋਣ ਦੇ ਬਾਅਦ ਵੀ ਇਹ ਬਿਨਾਂ ਮੁਕਾਬਲਾ ਕਰਕੇ ਭੱਜ ਗਿਆ। ਇੱਕ ਪਾਸੇ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਫੋਟੋ ਦਾ ਰੂਪ ਧਾਰਦਾ ਆ, ਪਲਾਸਟਿਕ ਸਰਜਰੀਆਂ ਕਰਵਾਉਂਦਾ ਆ, ਉਸੇ ਤਰੀਕੇ ਦਾ ਬਾਣਾ ਪਾਉਂਦਾ ਆ, ਰੋਡੇ ਜਾ ਕੇ ਦਸਤਾਰਬੰਦੀ ਕਰਵਾਉਂਦਾ, ਆਪਣੇ ਆਪ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਘੋਸ਼ਿਤ ਕਰਦਾ। ਸੰਤ ਬਾਬਾ ਜਰਨੈਲ ਸਿੰਘ ਜੀ ਉਹ ਨੇ ਜਿਨ੍ਹਾਂ ਦੀ ਫੋਟੋ ਆਪਾਂ ਕਹਿੰਦੇ ਆ ਨਾ ਤਸਵੀਰ ਡਰਾਵੇ ਵੈਰੀ ਨੂੰ, ਤੇ ਉਹੀ ਤਸਵੀਰ ਬਣ ਕੇ ਜਿੰਦੀ ਜਾਗਦੀ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਤਸਵੀਰ ਬਣ ਕੇ ਸੜਕਾਂ 'ਤੇ ਭੱਜਦਾ ਫਿਰਿਆ, ਰੇਹੜੀਆਂ 'ਤੇ ਭੱਜਦਾ ਫਿਰਿਆ। ਇਹਨੇ ਉਸ ਅਕਸ ਦਾ ਜਲੂਸ ਕੱਢਿਆ ਇਹਨੇ ਉਸ ਅਕਸ ਦਾ, ਤੇ ਹੁਣ ਇਹ ਸੰਵਿਧਾਨ ਦੀ ਸਹੁੰ ਚੱਕ ਕੇ ਤੇ ਇਲੈਕਸ਼ਨ ਲੜਨ ਨੂੰ ਫਿਰਦਾ। ਇਹੀ ਕੰਮ ਤੂੰ ਪਹਿਲਾਂ ਕਿਉਂ ਨਹੀਂ ਕੀਤਾ? ਸਾਰੇ ਪੰਜਾਬ ਨੂੰ ਡਿਸਟਰਬ ਕਰਕੇ, ਨੌਜਵਾਨਾਂ ਨੂੰ ਖਰਾਬ ਕਰਕੇ, ਤੇ ਹੁਣ ਤੂੰ ਇਕੱਲਾ MP ਬਣਨ ਨੂੰ ਜਾ ਰਿਹਾ। ਤੇ ਇਹ ਜਿਹੜੀਆਂ ਇਹਦੀਆਂ ਕਰਤੂਤਾਂ ਨੇ ਇਹ ਜਗਜ਼ਾਹਿਰ ਹੋਣੀਆਂ ਚਾਹੀਦੀਆਂ, ਇਹਨਾਂ 'ਤੇ ਸਵਾਲ ਚੱਕਿਆ ਜਾਣਾ ਚਾਹੀਦਾ। ਲੋਕ ਡਰਦੇ ਨੇ ਸਵਾਲ ਚੱਕਣ ਤੋਂ, ਪਰ ਸਵਾਲ ਚੱਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹੋ ਜਿਹੇ ਨੌਜਵਾਨ, ਇਹੋ ਜਿਹੇ ਲੋਕ ਲੋਕਾਂ ਦੇ ਨੌਜਵਾਨ, ਲੋਕਾਂ ਦੇ ਪੁੱਤਾਂ ਦੇ ਸਿਵਿਆਂ ਦੇ ਉੱਤੇ ਨਾ ਆਪਣੀਆਂ ਰੋਟੀਆਂ ਸੇਕਦੇ ਨੇ। ਜਿਵੇਂ ਮੈਂ ਕਿਹਾ ਸੀ ਕਿ ਦੀਪ ਸਿੱਧੂ ਦੇ ਸਿਵੇ 'ਤੇ ਇਹਨੇ ਆਪਣੀ ਰੋਟੀ ਸੇਕੀ ਆ।
ਦੀਪ ਸਿੱਧੂ ਦਾ ਕੀ ਮਾਮਲਾ ਹੈਗਾ ਵਾ? ਕੀ ਉਦੋਂ ਤੁਹਾਨੂੰ ਕੋਈ ਧਮਕੀਆਂ ਧਮਕੀਆਂ ਵੀ ਆਈਆਂ, ਕੋਈ ਗੱਲਬਾਤ?
ਦੀਪ ਸਿੱਧੂ ਦੇ ਮਾਮਲੇ 'ਤੇ ਤਾਂ ਜੀ ਮੈਂ ਜਦੋਂ ਸਵਾਲ ਚੱਕੇ ਨੇ, ਮੈਂ ਪੁੱਛਿਆ ਕਿ ਦੀਪ ਸਿੱਧੂ ਨੇ ਅਸਲ 'ਚ ਦੀਪ ਸਿੱਧੂ ਨੇ ਇਹਨੂੰ ਆਪਣੇ ਜਿੱਦਣ ਦੀਪ ਸਿੱਧੂ ਦਾ ਕਤਲ ਹੁੰਦਾ ਜਾਂ ਉਹਦਾ ਐਕਸੀਡੈਂਟ ਹੁੰਦਾ, ਅਸੀਂ ਤਾਂ ਉਹਨੂੰ ਕਤਲ ਹੀ ਮੰਨਦੇ ਹਾਂ। 15 ਤਰੀਕ ਨੂੰ ਉਹਦਾ ਕਤਲ ਹੁੰਦਾ ਫਰਵਰੀ ਮਹੀਨੇ, ਉਹ ਇਸ ਨੂੰ ਉਸ ਤੋਂ 12-13 ਦਿਨ ਪਹਿਲਾਂ ਬਲੌਕ ਕਰ ਦਿੰਦਾ। ਐਸੀਆਂ ਕਿਹੜੀਆਂ ਗੱਲਾਂ ਬਾਤਾਂ ਹੋਈਆਂ, ਉਹ ਹੁਣ ਸਬੂਤ ਪਿਛਲੀ ਪ੍ਰੈਸ ਕਾਨਫਰੰਸ 'ਚ ਤਾਂ ਮੈਂ ਪੁੱਛਿਆ ਸੀ ਕਿ ਤੈਨੂੰ ਬਲੌਕ ਕਿਉਂ ਕੀਤਾ। ਹੁਣ ਅਸੀਂ ਇਲੈਕਸ਼ਨ ਕੈਂਪੇਨ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਜਾਂ ਹੋਰ ਮੀਡੀਆ ਦੇ ਨਾਲ ਮੁਖਾਤਬ ਹੋਵਾਂਗੇ, ਉਹ ਸਬੂਤ ਲੈ ਕੇ ਆਵਾਂਗੇ ਕਿ ਦੀਪ ਸਿੱਧੂ ਨੇ ਐਸੀ ਕਿਹੜੀ ਵਜ੍ਹਾ ਸੀ ਜਿਸ ਨਾਲ ਇਹਨੂੰ ਬਲੌਕ ਕੀਤਾ। ਤੁਹਾਨੂੰ ਯਾਦ ਹੋਣਾ ਪਿਛਲੇ ਦਿਨੀ ਇਹਦੀਆਂ ਕੁੜੀਆਂ ਦੇ ਨਾਲ, ਜਨਾਨੀਆਂ ਦੇ, ਔਰਤਾਂ ਦੇ ਬਾਰੇ ਇਹਦੀਆਂ ਆਡੀਓਜ਼ ਘੁੰਮਦੀਆਂ ਰਹੀਆਂ ਨੇ।
ਕਿਸ ਲੈਵਲ ਦਾ ਗੰਦਾ ਇਨਸਾਨ ਆ ਇਹ, ਔਰ ਪਾ ਕੇ ਧਰਮ ਦਾ ਚੋਲਾ ਇਹ ਜਨਾਨੀਆਂ ਬਾਰੇ, ਬੱਚੀਆਂ ਬਾਰੇ, ਇੱਥੋਂ ਤੱਕ ਕਿ ਜਦੋਂ ਮੈਂ ਸਵਾਲ ਪੁੱਛੇ ਨੇ, ਜਦੋਂ ਮੈਂ ਕਾਊਂਟਰ ਸਵਾਲ ਪੁੱਛੇ ਨੇ, ਇਹ ਮੇਰੇ ਜਵਾਕ, ਮੇਰੀ ਗੁੜੀਆ 5 ਸਾਲ ਦੀ, ਮੇਰੇ ਜਵਾਕ ਨੂੰ ਸਕੂਲ ਤੱਕ ਚੁਕਵਾਉਣ ਤੱਕ ਗਿਆ। ਇਹਦੇ ਕਿਰਾਏ ਦੇ ਗੁੰਡਿਆਂ ਦੀਆਂ ਆਡੀਓਜ਼, ਇਹਦੇ ਕਿਰਾਏ ਦੇ ਗੁੰਡਿਆਂ ਦੀਆਂ ਕਲਿੱਪਸ, ਸਾਰਾ ਕੁਝ ਸਾਡੇ ਕੋਲ ਪਿਆ, ਸਭ ਕੁਝ ਲੋਕਾਂ ਦੇ ਸਾਹਮਣੇ ਪੇਸ਼ ਕਰਾਂਗੇ ਕਿ ਇੱਕ ਖਡੂਰ ਸਾਹਿਬ ਵਰਗੀ ਧਾਰਮਿਕ ਜਿਹੜੀ ਇੱਕ ਸੀਟ ਹੈਗੀ ਆ, ਉੱਥੋਂ ਦੀ ਲੜਨ ਜਾ ਰਿਹਾ ਤੇ ਇਹਦਾ ਕਿਰਦਾਰ ਕੀ ਆ ਔਰ ਇਹਦੇ ਨਾਲ ਦੇ ਜਿਹੜੇ ਨੇ, ਜਿਹੜੇ ਇਹਨੂੰ ਸਪੋਰਟ ਕਰਦੇ ਨੇ, ਉਹ ਕਿਸ ਲੈਵਲ ਦੇ ਨੀਚ ਨੇ, ਇਹ ਸਾਰਾ ਕੁਝ ਰੱਖਾਂਗੇ ਜੀ।
ਹੈਗਾ ਨਸ਼ਾ ਛਡਾਊ ਸੈਂਟਰ ਕੀ ਆ?
ਨਸ਼ਾ ਛਡਾਊ ਸੈਂਟਰ, ਪਹਿਲੀ ਤਾਂ ਗੱਲ ਜੀ, ਨਸ਼ਾ ਛਡਾਊ ਸੈਂਟਰ ਦੇ ਵਿੱਚ ਜੇ ਨੌਜਵਾਨਾਂ ਨੂੰ ਰੱਖਿਆ, ਉਹ ਇੱਕ ਟਰੀਟਮੈਂਟ ਹੁੰਦਾ, ਇੱਕ ਪ੍ਰੋਪਰ ਗਾਈਡਲਾਈਨ ਹੁੰਦੀ ਹੈ। ਜਿਸ ਨੇ ਨਸ਼ਾ ਛੱਡਣਾ ਉਸ ਦਾ ਬਹੁਤ ਬੁਰਾ ਹਾਲ ਹੁੰਦਾ ਪਹਿਲੇ 10-12 ਦਿਨ। ਮੇਰੇ ਕੋਲ ਇੱਦਾਂ ਦੇ ਸਬੂਤ ਵੀ ਪਏ ਨੇ, ਜਦੋਂ ਜਿਹੜੇ ਨਸ਼ਾ ਛਡਾਉਣ ਆਏ ਨੇ ਨੌਜਵਾਨ ਇਹਦੇ ਨਸ਼ਾ ਛਡਾਊ ਕੇਂਦਰਾਂ ਦੇ ਅੰਦਰ, ਮੇਰਾ ਇੱਕ ਵੀਰ ਇੱਕ ਇੰਟਰਵਿਊ ਕਰਕੇ ਉਸ ਤੋਂ ਬਾਅਦ ਉਹਦਾ ਕਤਲ ਹੋ ਗਿਆ। ਉਸਨੇ ਇੱਕ ਇੰਟਰਵਿਊ ਕੀਤੀ ਸੀ ਇਹਦੇ ਨਸ਼ਾ ਛਡਾਊ ਕੇਂਦਰ ਦੇ ਅੰਦਰੋਂ ਦੀ। ਦੋ ਨੌਜਵਾਨ ਭੱਜ ਜਾਂਦੇ ਆ ਕਿਉਂਕਿ ਉਹਨਾਂ ਨੂੰ ਕੁੱਟਿਆ ਜਾਂਦਾ ਬਹੁਤ ਬੁਰੇ ਤਰੀਕੇ ਨਾਲ, ਉਹਨਾਂ ਦੀਆਂ ਲੱਤਾਂ ਟੁੱਟ ਜਾਂਦੀਆਂ। ਪ੍ਰੀਤ ਸੈਣੀ ਉਸ ਵੀਰ ਦਾ ਨਾਮ ਆ। ਗੁਰਬਾਣੀ ਅਖੰਡ ਬਾਣੀ ਚੈਨਲ ਤੇ ਉਹਨੇ ਇੰਟਰਵਿਊ ਕੀਤੀ ਔਰ ਉਹ ਇੰਟਰਵਿਊ ਕਰਨ ਤੋਂ ਬਾਅਦ ਅੱਜ ਉਹ ਵੀਰ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ। ਇਹ ਇਸ ਲੈਵਲ ਦੇ ਲੋਕ ਨੇ। ਇਹ ਇੱਕ ਮੈਂ ਨੌਜਵਾਨ ਪੇਸ਼ ਕਰਾਂਗਾ, ਆਉਣ ਵਾਲੇ ਸਮੇਂ 'ਚ ਪੇਸ਼ ਕਰਾਂਗਾ। ਉਹ ਇਹਨਾਂ ਦੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਸੀਗਾ, ਭਰਤੀ ਸੀਗਾ, ਔਰ ਉਸ ਨੇ ਜਦੋਂ ਉਹਨੂੰ ਤੋੜ ਲੱਗਿਆ ਨਸ਼ੇ ਦਾ ਔਰ ਉਹਨੂੰ ਇਹਨਾਂ ਨੇ ਜੋ ਵੀ ਦਵਾਈਆਂ ਦਿੱਤੀਆਂ, ਉਹਨਾਂ ਦਵਾਈਆਂ ਨਾਲ ਉਹਦਾ ਇਲਾਜ ਨਹੀਂ ਹੋ ਸਕਿਆ। ਜਦੋਂ ਉਹਨੂੰ ਤੋੜ ਲੱਗੀ ਹੈ, ਤੋੜ ਲੱਗਣ ਤੋਂ ਬਾਅਦ ਇਹਨਾਂ ਨੇ ਉਹਨੂੰ ਕੁੱਟਿਆ, ਕੁੱਟ ਕੇ ਉਹਦੇ ਪਿਛਲੇ ਭਾਗ ਦੇ ਵਿੱਚ ਇਹਨਾਂ ਨੇ ਡਾਂਗ ਦਿੱਤੀ, 13 ਟਾਂਕੇ ਲੱਗੇ ਨੇ ਉਸ ਨੌਜਵਾਨ ਦੇ। ਇਸ ਤਰੀਕੇ ਨਾਲ ਇਹ ਨੌਜਵਾਨਾਂ ਦਾ ਨਸ਼ਾ ਛੁਡਾਉਂਦੇ ਸੀ। ਔਰ ਹੁਣ ਇਹ ਉਸ ਚੀਜ਼ ਦੇ ਉੱਤੇ ਇਹ ਵੋਟਾਂ ਮੰਗ ਰਿਹਾ। ਜਿਸ ਹਿਸਾਬ ਦੀ ਇਹ ਸਟੇਟ ਦੇ ਨਾਲ ਜੰਗ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਹਿਸਾਬ ਦੀ ਲੜਾਈ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਹੁਣ ਭੱਜਿਆ ਕਿਉਂ ਆ ਲੜਾਈ ਤੋਂ?
ਅੱਜ ਵੀ
ਅੱਜ ਜਦੋਂ ਸਟੇਟ ਦਾ ਡੰਡਾ ਮਜ਼ਬੂਤ ਹੋ ਗਿਆ, ਅੱਜ ਇਹ ਕਹਿੰਦਾ ਜੀ ਮੈਨੂੰ ਖੂਨ ਦੀਆਂ ਉਲਟੀਆਂ ਤੇ ਮੈਨੂੰ ਖੂਨ ਦੀਆਂ ਟੱਟੀਆਂ ਲੱਗ ਗਈਆਂ ਨੇ, ਮੈਂ ਭੁੱਖ ਹੜਤਾਲ ਕਰਦਾ ਆ, ਮੈਂ ਹੁਣ ਸੰਵਿਧਾਨ। ਇਹ ਤਾਂ ਇੱਕ ਜਿੱਦਾਂ ਮਤਲਬ ਇੱਕ ਇਲਤੀ ਜਵਾਕ ਹੁੰਦਾ ਨਾ, ਜਿਹਨੇ ਇਲਤ ਤਾਂ ਕਰ ਲਈ ਆ ਤੇ ਹੁਣ ਇਲਤ ਦੀ ਮਾਫੀ ਮੰਗਣੀ ਆ ਤੇ ਬਸ ਤਰਲੋ ਮੱਛੀ ਹੋਇਆ, ਜਾਂ ਤਾਂ ਮੈਨੂੰ ਜੀ ਖੂਨ ਦੀਆਂ ਉਲਟੀਆਂ ਲੱਗੀਆਂ, ਮੈਨੂੰ ਛੁੱਟੀ ਦੇ ਦਿਓ, ਮੈਂ ਇਲੈਕਸ਼ਨ ਦੀ ਨੋਮੀਨੇਸ਼ਨ ਭਰਨੀ ਹੈ, ਮੈਨੂੰ 7 ਦਿਨ ਦੀ ਛੁੱਟੀ ਦੇ ਦਿਓ, ਮੈਂ ਹੁਣ ਜੀ ਇਲੈਕਸ਼ਨ ਲੜੂੰਗਾ, ਮੈਨੂੰ ਬਾਹਰ ਕੱਢੋ। ਇਸ ਤਰੀਕੇ ਦੇ ਜਿਹੜੇ ਬਹੁਤ ਸਾਡੇ ਸੰਘਰਸ਼ੀ ਯੋਧੇ ਜਿਹੜੇ ਲੜੇ ਨੇ ਸਟੇਟ ਦੇ ਨਾਲ, ਜਥੇਦਾਰ ਹਵਾਰਾ ਕਿਉਂ ਉਹਨਾਂ ਦੀ ਨੋਮੀਨੇਸ਼ਨ ਨਹੀਂ ਹੋ ਸਕਦੀ? ਜਥੇਦਾਰ ਰਾਜੋਆਣਾ ਸਾਹਿਬ ਦੀ ਨੋਮੀਨੇਸ਼ਨ ਨਹੀਂ ਹੋ ਸਕਦੀ? ਜਦੋਂ ਇਹਨੇ ਨੋਮੀਨੇਸ਼ਨ ਭਰੀ ਆ, ਇਹਨੇ ਆਪਣਾ ਜਿਹੜਾ ਬੈਕਅਪ ਦੇ ਲਈ ਕੈਂਡੀਡੇਟ ਭਰਿਆ ਆ, ਉਸ ਕੈਂਡੀਡੇਟ ਦੇ ਵਿੱਚ ਕੀ ਬੀਬੀ ਖਾਲੜਾ ਨੂੰ ਕੈਂਡੀਡੇਟ ਨਹੀਂ ਰੱਖਿਆ ਜਾ ਸਕਦਾ ਸੀ? ਕੀ ਗੱਲ ਸਿਰਫ ਐਸੇ ਦਾ ਪਰਿਵਾਰ ਹੀ ਪੰਥਕ ਪਰਿਵਾਰ ਆ? ਇਹ ਭਾਈ ਭਤੀਜਾਵਾਦ ਸਾਰੇ ਇਹੀ ਜਿਹੜੇ ਹੈਗੇ ਆ ਕੌਮੀ ਨੇ। ਰਾਜੋਆਣਾ ਸਾਹਿਬ ਦੀ ਨੋਮੀਨੇਸ਼ਨ ਕਰਵਾ ਸਕਦੇ ਸੀ, ਜਥੇਦਾਰ ਸਾਹਿਬ ਦੀ ਨੋਮੀਨੇਸ਼ਨ ਕਰਵਾ ਸਕਦੇ ਸੀ, ਬੀਬੀ ਖਾਲੜਾ ਦੀ ਨੋਮੀਨੇਸ਼ਨ ਕਰਵਾ ਸਕਦੇ ਸੀ। ਭਾਈ ਸਾਹਿਬ ਜਿਹੜੇ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ, ਜਿਨ੍ਹਾਂ ਨੇ ਆਪਣੀ ਸੀਟ ਛੱਡੀ ਇਹਦੇ ਕਰਕੇ, ਬਲੇਰ ਸਾਹਿਬ ਨੂੰ ਬੈਕਅਪ ਕੈਂਡੀਡੇਟ ਰੱਖ ਸਕਦੇ ਸੀ। ਇਹ ਸਿਰਫ ਔਰ ਸਿਰਫ ਫੋਕਸ ਨੇ ਆਪਣੇ ਪਰਿਵਾਰ ਦੇ ਉੱਤੇ। ਜੇ ਇਹ ਪੰਥ ਲਈ ਫੋਕਸ ਨੇ ਤਾਂ ਪੰਥ ਦੇ ਵਿੱਚ ਬਹੁਤ ਸਾਰੇ ਐਸੇ ਨਾਮ ਨੇ ਜਿਨ੍ਹਾਂ ਨੂੰ ਇਲੈਕਸ਼ਨ ਲੜਵਾਇਆ ਜਾ ਸਕਦਾ ਸੀ, ਫਿਰ ਇਹ ਇਕੱਲਾ ਕਿਉਂ ਲੜ ਰਿਹਾ? ਜੇ ਇਹ ਪੰਥਕ ਚੋਣ ਆ, 13 ਸੀਟਾਂ ਨੇ, 13 ਸੀਟਾਂ ਤੇ ਪੰਥਕ ਕੈਂਡੀਡੇਟ ਕਿਉਂ ਨਹੀਂ ਖੜੇ ਕੀਤੇ ਜਾ ਰਹੇ? ਇਹ ਸਿਰਫ ਔਰ ਸਿਰਫ ਮੈਂ ਔਰ ਮੇਰੇ ਦੀ ਰਾਜਨੀਤੀ ਤੇ ਉਤਰਿਆ ਹੋਇਆ।